ਕੀ ਖਾਸ ਰਹਿਣ ਵਾਲੀ ਹੈ ਕਿਹਨਾ ਮੁੱਦੇ ਦੇ ਉੱਤੇ ਰਹਿਣ ਵਾਲੀ ਹੈ ਕੀ ਤੁਹਾਡੀ ਉਪਲਬਧੀਆਂ ਨੇ ਜਦੋਂ ਤੁਸੀਂ ਆਏ ਹੋ ਇੱਥੇ ਕਿੰਨੀ ਰਿਕਵਰੀ ਤੁਸੀਂ ਕਰ ਚੁੱਕੇ ਹ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਆ ਇਚ ਕੁਝ ਚਾਰ ਪੰਜ ਮੇਨ ਮੁੱਦੇ ਨੇ ਇਹ ਚਾਰ ਪੇ ਮੁੱਦੇ ਉਹਨਰੇ ਪਿਛਲੇ ਦਿਨਾਂ ਤੋਂ ਕਾਫੀ ਮੀਡੀਆ ਜੀ ਵੀ ਆ ਰਹੇ ਨੇ ਬਾਰ ਬਾਰ ਸਰਫਿਸ ਕਰ ਰਹੇ ਨੇ ਔਰ ਕੱਲ ਇਸੇ ਬਾਰੇ ਸਾਡੀ ਮਿਡੀ ਸੀਗੀ ਮਾਨਯੋਗ ਸੀਐਮ ਸਾਹਿਬ ਪੰਜਾਬ ਦਾ ਬਾਅਦ ਵਿੱਚ ਸਾਡੇ ਆ ਡੀਜੀਪੀ ਸਾਹਿਬ ਪੰਜਾਬ ਸੀ ਘਰੇ ਆਵਿਨਾ ਉਹਨਾਂ ਨੇ ਮੀਟਿੰਗ ਕੀਤੀ ਤਾਂ ਮੈਂ ਕਾਫੀ ਦਿਨ ਤੋਂ ਅਬਜ਼ਰਵ ਕਰ ਰਿਹਾ ਸੀਗਾ ਕਿ ਰੈਟ੍ਰਿਕ ਕੁਛ ਦਾ ਕੁਛ ਬੜੀ ਜਾ ਰਿਹਾ ਹੈ ਜੋ ਸਟੇਟ ਪੁਲਿਸ ਕਰਨਾ ਚਾਹੁੰਦੀ ਹੈ ਜੋ ਸਟੇਟ ਦੀਆਂ ਹਦਾਇਤਾਂ ਨੇ ਉਹਨਾਂ ਨੂੰ ਸ਼ਾਇਦ ਕੁਝ ਰੰਗਤ ਹੀ ਹੋਰ ਮਿਲ ਰਹੀ ਹੈ ਔਰ ਸਾਡੇ ਮੁਲਾਜ਼ਮਾਂ 'ਤੇ ਵੀ ਉਸ ਚੀਜ਼ ਦਾ ਥੋੜਾ ਇਮਪੈਕਟ ਜਾ ਰਿਹਾ ਆ I want to clarify and tell you ਪਹਿਲਾ ਮੁੱਦਾ ਹੈਗਾ ਸਭ ਤੋਂ ਜ਼ਿਆਦਾ ਸਾਡੀ ਮੁਲਾਜ਼ਮਾਂ ਦੀ ਟ੍ਰਾਂਸਫਰਸ ਇਹਨਾਂ ਟਰਾਂਸਫਰਸ ਨੇ ਇਹ ਕਹੂਏ ਨੂੰ ਕਹਿ ਰਿਹਾ ਜੀ ਮੁਲਾਜ਼ਮ ਚ ਮੁਲਾਇਮ ਨੂੰ ਪੁਨਿਸ਼ ਕਰਨ ਵਾਸਤੇ ਕੀਤੀਆਂ ਗਿਆ ਰਿਹਾ ਕੋਈ ਕੁਝ ਕਹਿ ਰਿਹਾ ਕੋਈ ਕੁਝ ਕਹਿ ਰਿਹਾ ਤਾਂ ਮੈਂ ਇਸ ਬਾਰੇ ਦੱਸਣਾ ਚਾਹਨਾ ਕਿ ਇਹ ਸਾਡੀ ਇੱਕ ਸਟੇਟ ਗਵਰਨਰ ਵੱਲੋਂ ਅਪਰੂਵਡ ਪੰਜਾਬ ਪੁਲਿਸ ਦੀ ਪਾਲਿਸੀ ਹੈ ਰਿਗਾਰਡਿੰਗ ਟਰਾਂਸਫਰਸ ਇਨ ਐਨੀ ਡਿਸਟ੍ਰਿਕਟ ਇਨ ਐਨੀ ਰੇਂਜ ਇਨ ਦੀ ਸਟੇਟ ਇਹ ਜਿੰਨੀਆਂ ਟਰਾਂਸਫਰਸ ਨੇ ਉਹਦੇ ਉਸੇ ਤਹਿਤ ਉਹਦੇ ਅੰਡਰ ਹੀ ਕੀਤੀਆਂ ਗਿਆਆਂ ਤੁਕ ਇਹ ਨਹੀਂ ਕਿ ਮੁਲਾਜ਼ਮਾਂ ਨੂੰ ਪਨਿਸ਼ ਕਰਨ ਵਾਸਤੇ ਜਾਂ ਜਾਂ ਕਿ ਕਿਹਾ ਜਾ ਰਿਹਾ ਹੈ ਕਿ ਮੁਲਾਜ਼ਮਾਂ ਦਾ ਨੈਕਸਸ ਹੋ ਗਿਆ ਜੀ ਸਮਗਲਰਸ ਨਾਲ ਜੇ ਹੋ ਗਿਆ ਉਹ ਹੋ ਗਿਆ ਮੈਂ ਉਰ ਤੋਂ ਵੀ ਆਵਾਂਗਾ ਤੁਹਾਨੂੰ ਉਹ ਵੀ ਸਚਾਈ ਉਸ ਸੰਗਾ ਐਕਸਪਲੈਨ ਦੈਟ ਵੀ ਯੂ ਆਲਸੋ ਉਹਦੀ ਕੀਸ ਚਾਹੀ ਹੈਗੀ ਉਹਦੀ ਇੱਕ ਸਾਡੀ ਪਾਲਿਸੀ ਹੈ ਕਿ ਜਿਹੜਾ ਕੋਈ ਮੁਲਾਜ਼ਮ ਕੋਈ ਇਨਸਪੈਕਟਰ ਕੋਈ ਸਬ ਇਨਸਪੈਕਟਰ ਅਗਰ ਕਿਸੇ ਥਾਣੇ 'ਚ ਐਸਐਟੂ ਹੈਗਾ ਤਾਂ ਉਹ ਕਿੰਨੀ ਦੇ ਰਹਿ ਸਕਦਾ ਥਿਸ ਇਜ਼ ਅਵਰ ਦਾ ਛੋਟਾ ਮੁਲਾਇਮਾ ਕਾਂਸਟੇਬਲ ਉਹ ਕਿੱਥੇ ਕਿੰਨੀ ਦੇ ਰਹਿ ਸਕਦਾ ਹੈਡਕਾਸਟ ਵੀ ਕਿੰਨੀ ਦੇਰ ਆ ਸਕਦਾ ਐਸਆ ਵੀ ਕਿੰਨੀ ਦੇਰ ਆ ਸਕਦਾ ਸਮਝੋ ਕਿ ਇਹਦਾ ਸਾਹ ਹਰ ਬਾਤ ਫਿਗਰਸ ਵਿਦ ਮੀ ਠੀਕ ਹੈ ਨਾ ਮੈਂ ਸ਼ਾਰਟਲਿਸਟ ਕੀਤਾ ਸਟੈਂਡਿੰਗ ਆਲਸ ਦੇ ਬਹੁਤ ਵੱਡੇ ਨਹੀਂ ਜਿਵੇਂ ਸਾਡੇ ਕਿਸੇ ਵੀ ਥਾਣੇ ਕੋਈ ਮਲਾਇਮ 3 ਸਾਲ ਤੋਂ ਉਪਰ ਨਹੀਂ ਰਹਿ ਸਕਦਾ ਠੀਕ ਹੈ ਜੀ ਹੀ ਹੈਸ ਟੂ ਬੀ ਸ਼ਿਫਟਡ ਵਾਂਸ ਉਹਨੂੰ ਸ਼ਿਫਟ ਕਰਕੇ 3 ਸਾਲ ਬਾਅਦੇ ਕਿਸੇ ਹੋਰ ਜਗ੍ਹਾ ਪਈ ਨਾ ਬਹਿਗਾ ਅਦਰ ਡਿਸਟ੍ਰਿਕਟ ਨਹੀਂ ਦੂਜੇ ਕਿਸੇ ਥਾਣੇ ਜਾਂ ਕਿਸੇ ਹੋਰ ਜਗ੍ਹਾ ਜੀ ਦੈਨ ਦੁਬਾਰਾ ਹੀ ਕੈਨ ਅਰੇਂਜ ਵੀ ਵਿਦ ਇਨ ਸੇਮ ਡਿਸਟ੍ਰਿਕਟ ਵੀ ਕੈਨ ਕਮ ਬਟ ਉਹਦੇ ਬਾਅਦ ਦੁਬਾਰਾ ਉਹ ਆਫਰ ਕੁਲੀਨੋ ਪੀਰੀਡ ਆਫ 3 ইয়ার্স হি ক্যান কাম ব্যাক ইস ਇੱਕ ਡਿਸਟ੍ਰਿਕਟ ਕੋਈ ਜਿਹੜਾ ਐਸਆਈ ਕਨਸਪੈਕਟਰ ਹੈਗਾ ਉਹ 8 ਸਾਲ ਤੋਂ ਵੱਧ ਉਸ ਪੋਸਿਸ਼ਨ ਤੇ ਨਹੀਂ ਰਹਿ ਸਕਦਾ দেন হেডਕਾਸ 42 ਇਨਸਪੈਕਟਰ ਜਿਹੜੇ ਹੈਗੇ ਆ ਉਹ 15 ਸਾਲ ਤੋਂ ਵੱਧ ਨਹੀਂ ਰਹਿ ਸਕਦੇ ਇੱਕ ਰੀਨ ਚ ਬੰਦਾ 12 ਸਾਲ ਤੋਂ ਵੱਧ ਨਹੀਂ ਰਹਿ ਸਕਦਾ ਜਿਵੇਂ ਸਾਡੀ ਬਾਰਡ ਰੇਂਜ ਆ ওকে ਅਗਰ ਕਿਸ ਨੂੰ 12 ਸਾਲ ਹੋ ਗਏ ਆ ਕਿ ਐਸਆਈ ਟੂ ਇਨਸਪੈਕਟਰ ਦਾ ਹੀ ਹੈਜ਼ ਵੀ ਸ਼ਿਫਟਡ ਹੀ ਆ ਸ਼ੀ ਹੈਜ਼ ਵੀ ਸ਼ਿਫਟਡ ਜਿਹੜਾ ਕੋਈ ਹੈੱਡ ਕਨਸਟਬਲ ਜਾਂ ਦੂਸਰੇ ਹੈਗੇ ਆ ਉਹ 20 ਸਾਲ ਹੋ ਗਏ ਤੇ ਤਾਂ ਹੀ ਦੇ ਆ ਕਿ ਸ਼ਿਫਟਡ ਨਵੇਂ ਰਿਕਰੂਟ ਜਿਹੜੇ ਹੈਗੇ ਆ ਉਹਨਾਂ ਨੂੰ 2020 ਤੋਂ ਬਾਅਦ ਆਪਣੇ ਹੋਮ ਡਿਸਟ੍ਰਿਕਟ ਨਹੀਂ ਲਾਇਆ ਜਾ ਸਕਦਾ ਸੋ ਥੀਸ ਆ ਸਮ ਆਫ ਦੀ ਗਾਈਡਲਾਈਨਸ ਜਿਹੜੀਆਂ ਬਕਾਇਦਾ ਸਾਡੇ ਡੀਜੀਪੀ ਸਾਹਿਬ ਦੇ ਆਫਿਸ ਵੱਲੋਂ ਬਣ ਕੇ ਸਟੇਟ ਗਵਰਨਰ ਨੂੰ ਭੇਜੀਆਂ ਗਈਆਂ ਔਰ ਸੀਐਮ ਸਾਹਿਬ ਵੱਲੋਂ ਉਸ ਵੇਲੇ ਸੀਐਮ ਜਾਂ ਹੁਣ ਦੇ ਸੀਐਮ ਵੱਲੋਂ ਇਹ ਅਪਰੂਵ ਕੀਤੀਆਂ ਗਈਆਂ ਉਹਦੇ ਤਹਿਤ ਅਸੀਂ ਪਾਲਿਸੀਸ ਕਰ ਰਹੇ ਆ ਓਕੇ ਇਹ ਸਾਡੇ ਮਲਾਇਮ ਸਾਡੇ ਬੱਚੇ ਨੇ ਸਾਡਾ ਹੀ ਪੁਲਿਸ ਦਾ ਪਰਿਵਾਰ ਆ ਸਾਡਾ ਹਿੱਸਾ ਨੇ ਇਹ ਨਹੀਂ ਕਿ ਅਸੀਂ ਆਪਣੇ ਬੱਚਿਆਂ ਨੂੰ ਤਾਂ ਕਰਾਂਗੇ ਜਾਂ ਅਸੀਂ ਕੁਝ ਕਰਾਂਗੇ ਲੇਕਿਨ ਯੈਸ ਕੋਈ ਵੀ ਆਰਗੇਨਾਈਜੇਸ਼ਨ ਜਿਹੜੀ ਹੈਗੀ ਆ ਉਹਦੇ ਵਿੱਚ ਕਨਸਟੈਂਟਲੀ ਕੰਸਿਸਟੈਂਟਲੀ ਇੰਪਰੂਵਮੈਂਟ ਦੀ ਲੋੜ ਹੁੰਦੀ ਹੈ ਟਾਈਮ ਟੂ ਟਾਈਮ ਪਾਲਿਸਿਜ਼ ਬਦਲੀਆਂ ਜਾਂਦੀਆਂ ਚੇਂਜ ਹੁੰਦੀਆਂ ਜਾਂਦੀਆਂ ਔਰ ਜਦੋਂ ਇਹ ਮਹਿਸੂਸ ਕੀਤਾ ਜਾਇਆ ਕਿ ਇਸ ਪਾਲਿਸਿਜ਼ ਇਹ ਇਸ ਪਾਲਿਸਿਜ਼ ਇਹ ਚੇਂਜ ਕਰਨ ਦੀ ਲੋੜ ਆ ਇਹਨੂੰ ਅਸੀਂ ਇਸ ਦਾ ਬੈਟਰ ਕਰੀਏ ਪਰ ਰਿਜ਼ਲਟਸ ਬੈਟਰ ਆ ਸਕਦੇ ਆ ਅਲਟੀਮੇਟਲੀ ਏਵਰੀ ਆਰਗੇਨਾਈਜੇਸ਼ਨ ਏਵਰੀ ਫੀਲ ਏਵਰੀ ਸਫੀਅਰ ਵਾਂਟਸ ਇਮਪਰੂਵਮੈਂਟ ਐਂਡ ਜੋਸੀ ਕਰਦੇ ਆ ਉਹ ਬੈਟਰਮੈਂਟ ਵਾਸਸ ਹੀ ਲੱਗਦਾ ਹੈ ਤੁਸੀਂ ਕੋਈ ਵੀ ਦੇਖ ਲਓ ਚਾਹੇ ਜੁਡੀਸ਼ਰੀ ਹੋਵੇ ਚਾਹੇ ਬਿਊਰੋਕ੍ਰੇਸੀ ਹੋਵੇ ਚਾਹੇ ਕੋਈ ਹੋਰ ਵੀ ਹੋਵੇ ਇੱਕ ਫਿਕਸਡ ਨੇਵਰ ਹੁੰਦੀ ਹੈ ਉਥੇ ਕੋਈ ਗਿੰਦੂ ਬੰਦੂ ਨਹੀਂ ਕਰਦਾ ਆਫਟਰ 3 ਇਅਰਸ ਜਜੇਸ ਆ ਸ਼ਿਫਟਡ ਨੋਬਡੀ ਸੇਜ਼ ਕਿ ਮਾਸ ਟ੍ਰਾਂਸਫਰਸ ਹੋ ਗਈਆਂ ਜੀ ਜਿਓਗਾ ਜੀ ਹੋ ਗਿਆ ਜੀ ਸਿਮਿਲਰਲੀ ਸੇਵਲ ਆਫਸਰ ਜੀ ਦਿਨੋਰ ਫਕਸ ਜਗੀ ਬਾਕੀ ਨੇ ਵੀ ਹੈਗਾ ਬਟ ਪੁਲਿਸ ਜੋ ਕਿ ਚੁਕੀ ਇੱਕ ਸਰਕਾਰ ਦਾ ਵਿਜੀਬਲ ਵਿੰਗ ਹੈ ਵੀ ਆਰ ਦੀ ਮੋਸਟ ਵਿਜੀਬਲ ਵਿੰਗ ਆਫ ਦੀ ਗਵਰਨਮੈਂਟ ਐਂਡ ਵੀ ਆਰ ਆਲਵੇਸ ਅਵੇਲੇਬਲ ਐਂਡ ਵਿਜੀਬਲ ਸੋ ਮੈਨੂੰ ਲੱਗਦਾ ਸਾਡੇ ਕੰਮਗਾਰ ਤੇ ਥੋੜੇ ਜਿਆਦਾ ਕਿੰਧੂਪ੍ਰੰਤੂ ਵਰ ਸਵਾਲੀਆ ਚਿੰਨ ਖੜੇ ਹੁੰਦੇ ਨੇ ਤੋ ਇਸ ਕਰਕੇ ਇਹ ਥੋੜਾ ਜਿਹਾ ਮੈਨੂੰ ਹੋ ਗਿਆ ਬਟ ਆਈ ਵਾਂਟ ਟੂ ਡਿਸਪੈਲ ਦਿਸ ਇਮਪ੍ਰੈਸ਼ਨ ਦਿਸ ਹੈਜ਼ ਯੂ ਪ੍ਰੂਵਲ ਆਫ ਮਾਈ ਸੀਨੀਅਰ ਆਫਸਰਸ ਜੋ ਤਨਾ ਮੈਂ ਗੱਲ ਕਰ ਰਿਹਾ ਨਹੀਂ ਕਿ ਮੈਂ ਆਪਣੇ ਗੌਰਤ ਕਰ। ਇਟ ਹਾਸ ਹੀ ਫੁੱਲ ਅਪਰੂਵਲ ਆਫ ਮਾਈ ਸੀਨੀਅਰ ਆਫਸਰਸ ਕੇ ਤੁਸੀਂ ਇਹ ਕਲੀਅਰ ਕਰੋ ਜੀ ਕਿ ਇਹ ਐਸਾ ਨਹੀਂ ਹੈਗਾ। ਆਵ ਡਿਸਕਸਡ ਵਿਦ them ਸੋ ਇਹ ਸਾਡੇ ਮਲਾਜਮਾਂ ਨੂੰ ਆ ਤੁਹਾਨੂੰ ਸਾਰਿਆਂ ਪ੍ਰੈਸ ਦੇ ਵੀਰਾਂ ਨੂੰ ਮੇਰੇ ਦੋਸਤਾਂ ਨੂੰ ਲੋਕਾਂ ਨੂੰ ਇੱਕ ਕਲੈਰਟੀ ਹੋਣੀ ਚਾਹੀਦੀ ਹੈ ਕਿ ਇਹ ਰੂਟੀਨ ਟ੍ਰਾਂਸਫਰਸ ਨੇ ਐਸ ਪਰ ਇੱਕ ਸਾਡੀ ਟ੍ਰਾਂਸਫਰ ਪਾਲਿਸੀ ਜੋ ਅਪਰੂਵਡ ਬਾਇ ది ਸਟੇਟ ਗਵਰਨਰ ਆ ਉਹਦੇ ਅਹਿਤਿਆਤ ਕੀਤੀਆਂ ਗਈਆਂ ਨੇ ਔਰ ਆਨਲ ਸਮੇਂ ਸ਼ਾਇਦ ਅਸੀਂ ਕੁਝ ਹੋਰ ਵੀ ਕਰਾਂਗੇ। ਇਹ ਅਸੀਂ ਆਪਣੇ ਪੁਲਿਸ ਸਿਸਟਮ ਨੂੰ ਚੁੱਸ-ਫੁਸਤ ਦੁਸ ਬਣਾਵਾ ਸੀ ਅਸੀਂ ਕਰਿਆ ਫੌਜ ਵੀ ਕਰਦੀ ਆ ਪੈਰਾਮਿਲਟਰੀ ਫੋਰਸਸ ਵੀ ਕਰਦੀ ਆ ਸਾਰੇ ਕਰਦੇ ਨੇ ਯੂ نو ਵਨ ਡੇ ਮੈਨ ਇਜ਼ ਸਟਿੰਗ ਇਨ ਅਬਲ ਸਰ ਨੈਕਸਟ ਡੇ ਹੀ ਫਾਈਂਡ ਹਿਮself ਇਨ ਜੀਐਨ ਕੇ ਥਰਡ ਡੇ ਉਹਦੇ ਨਾਲ ਦੇ ਸਾਥੀ ਜਿਹੜੇ ਆ ਦੇ ਨੈਕਸਟ ਡੇ ਇਧੇ ਚਲੇ ਜਾਂਦੇ ਆ ਕੋਈ ਗਿੰਦਪੰਦੂ ਨਹੀਂ ਕਰਦਾ ਸੋ ਕਾਈਂਲੀ ਇਹਨੂੰ ਕਲੀਅਰ ਕਰੋ ਕਿ ਥੀਸ ਆ ਰੂਟੀਨ ਟ੍ਰਾਂਸਫਰਸ ਐਸ ਪਰ ਦੀ ਪਾਲਿਸੀ ਫਰੇਮ ਐਂਡ ਡਿਊਲੀ ਅਪਰੂਵਡ ਬਾਇ ਦੀ ਸਟੇਟ ਗਵਰਨਮੈਂਟ ਅੰਦਰ ਕੋਈ ਹੋਰ ਇਸੇ ਦਾ ਮੀਨਿੰਗ ਨਾ ਗੜੀਆ। ਕੌਸ਼ਨ ਸਾਹਿਬ ਇਸ ਦੇ ਵਿੱਚ ਮਤਲਬ ਤਾਂ ਹੀ ਥੋੜਾ ਇਸ ਟਾਈਮ ਤੇ ਬੁਲਾਇਆ ਕਿ ਆਰਾਮ ਨਾਲ ਜਿੰਨੇ ਮਰਜੀ ਸਵਾਲ ਪੁੱਛੋ ਆਪ ਟੋਡਿਓ ਇਸ ਦੇ ਵਿੱਚ ਸਾਰੇ ਦੱਸਦੇ ਹੋ ਕਿ ਤੱਕ ਵੀ ਉਤਰਾਜ ਜਿਹੜਾ ਬਾਹਰੋਂ ਆ ਰਿਹਾ ਹੈ ਬਹੁਤ ਜ਼ਿਆਦਾ ਆ ਰਿਹਾ ਹੈ ਤਰਾਜ ਕਨ ਤੇ ਕਨਸਟੇਡੀਆ ਤੋਂ ਵੀ ਮੈਨੂੰ ਫੋਨ ਆਇਆ ਉਸਨੇ ਵੀ ਬਿਨ ਕਾਇਦੇ ਗੱਲ ਕੀਤੀ ਕਿ ਜਾਣ ਪੁੱਛ ਕੇ ਸਜ਼ਾ ਦਿੱਤੀ ਜਾ ਨੋ ਨੋ ਪਹਿਲੀ ਗੱਲ ਤਾਂ ਕੋਈ ਸਜ਼ਾ ਨਹੀਂ ਹੈ ਮੈਂ ਤਾਂ ਅੰਦਾਜ਼ਾ ਕਿ ਇਸੇ ਪਾਲਿਸੀ ਬਾਈ ਦੀ ਪੰਜਾਬ ਪੁਲਿਸ ਫਰੇਮਡ ਬਾਈ ਪੰਜਾਬ ਪੁਲਿਸ ਐਂਡ ਅਪਰੂਵਡ ਬਾਈ ਸੀਏ ਅਸੀਂ ਤਕਰੀਬਨ ਹੁਣ ਤੱਕ ਰਿਸ਼ਮ ਜੀ 1500 ਦੇ ਕਰੀਬ ਅਸੀਂ ਮਲਾਇਮ ਕਰ ਚੁੱਕੇ ਆ ਅਲਿਸ਼ੂ ਦੇ ਪ੍ਰੈਸ ਰੂ ਟੂ ਯੂ ਆਲਸੋ ਠੀਕ ਹੈ ਜੀ ਪਰ ਮੈਂ ਵੇਰਵਾ ਦਾ ਦੱਸਣਾ ਮੇਰੇ ਅੰਦਰ ਚਾਰ ਲਿਸਟਿੰਗ ਨੇ ਅਮਰਸਰ ਰੂਰਲ ਬਟਾਲਾ ਵਿਵਾਸਪੁਰ ਅਤੇ ਪਟਾਣ ਕੋ ਸੋ ਮੈਂ ਤੁਹਾਨੂੰ ਉਹਨਾਂ ਚਾਰਾਂ ਦੀ ਫਿਕਰ ਦੇ ਦੇਣਾ ਅਸੀਂ ਤਕਰੀਬਨ 1500 ਦੇ ਕਰੀਬ ਅਸੀਂ ਮਲਾਇਮ ਜਿਹੜੇ ਅਸੀਂ ਸ਼ਿਫਟ ਕਰ ਚੁੱਕੇ ਆ 256 ਜਿਹੜੇ ਨੇ ਅਸੀਂ ਕੀਤੇ ਆ ਅਮਰਸਰ ਰੂਰਲ ਦੇ ਵਿੱਚ 375 ਅਸੀਂ ਕੀਤੇ ਆ ਬਟਾਲਾ ਚ ਹੁਣ ਤੱਕ ਮੇਬੀ ਫਿਗਰ ਮਾਈਟ ਚੇਂਜ ਬਾਈ ਈਵਨਿੰਗ অর ਮੇਬੀ ਟੁਮਾਰੋ ਸਲਾਈਟ ਡਿਫਰੈਂਸ ਆਏਗਾ ਜਿਆਦਾ ਨਹੀਂ ਆਣਾ ਮੇਜਰ ਟ੍ਰਾਂਸਫਰ ਜੀ ਕਰ ਚੁੱਕੇ ਆ ਜੀ ਗੁਰਦਾਸਪੁਰ 161 ਨੇ ਜੀ 161 ਐਂਡ ਪਠਾਨਕੋਟ ਨੇ 579 1371 ਵਾਲੇ ਮੈਂ ਨੇ ਜਿਹੜੀ ਸਾਨੂੰ ਰਿਕਮੈਂਡੇਸ਼ਨ ਲੈ ਕੇ ਭੇਜੀ ਐਸਐਸਪੀਜ਼ ਨੇ ਕਿ ਸਰ ਮੇਰੀ ਰੇਂਜ ਜਿਹੜੀ ਇਸ ਪਾਲਿਸੀ ਤਹਿਤ ਅਸੀਂ ਬਗਾਇਦਾ ਆਪਣੇ ਐਸਐਸਪੀਜ਼ ਤੋਂ ਰਿਕਮੈਂਡੇਸ਼ਨਸ ਮੰਗੀਆਂ ਸਾਨੂੰ ਉਹਨੇ ਭੇਜੀਆਂ ਉਹਦੇ ਤਹਿਤ ਸਾਡੇ 32 ਮਲਾਇਮ ਆਦੇ ਸੀ ਜਿਹੜੇ ਇੱਕ ਡਿਸਟ੍ਰਿਕਟ ਤੋਂ ਦੂਸਰੇ ਡਿਸਟ੍ਰਿਕਟ ਇਟ੍ਰਾਂਸਫਰ ਕੀਤੇ ਜਾਣੇ ਸੀਗੇ ਇਸ ਪਾਲਿਸੀ ਤਹਿਤ ਉਹ ਅਸੀਂ ਰੇਂਜ ਆਫਿਸ ਨੇ ਆਪਣੇ ਅਸੀਂ ਆ ਆਰਡਰ ਇਸ਼ੂ ਕਰਦੇ ਆ ਐਂਡ ਦੇ ਆਰ ਗੋਇੰਗ ਟੂ ਬੀ ਇੰਪਲੀਮੈਂਟਡ ਵੈਰੀ ਸੂਨ ਇਸ ਸਥਿਤੀ ਉਹ 85 ਦੇ ਕਰੀਬ ਮੁਲਾਜ਼ਮ ਐਸੇ ਨੇ ਜਿਨ੍ਹਾਂ ਨੂੰ ਰੇਂਜ ਚ ਵੀ ਜਿਹੜਾ ਸਟਿਪੂਲਰ ਟਾਈਮ ਸੀਗਾ ਜਿਹੜਾ ਮਿਥਿਆ ਸਮਾਂ ਸੀ ਉਹਨੇ ਪੂਰਾ ਕਰ ਲਿਆ ਉਸ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨੂੰ ਕੰਮ ਕਰਦੇ ਸੋ ਉਹਨਾਂ ਨੂੰ ਅਸੀਂ ਰਿਕਮੈਂਡ ਕਰ ਰਹੇ ਆ ਆਪਣੇ ਹੈੱਡ ਆਫਿਸ ਨੂੰ ਪੁਲਿਸ ਹੈੱਡ ਆਫਿਸ ਨੂੰ ਕਿ ਤੁਸੀਂ ਇਹਨਾਂ ਦੀ ਟ੍ਰਾਂਸਫਰ ਹੈਗੇ ਸਾਡੀ ਰੇਂਜ ਤੋਂ ਕਿਤੇ ਹੋਰ ਕਰਦੇ ਸਿਮਿਲਰਲੀ ਮੇਰੇ ਨਾਲ ਸਾਡੀਆਂ ਟੋਟਲ 8 ਰੇਂਜਾਂ ਨੇ ਪੰਜਾਬ ਚ 18 ਰੇਂਜਸ ਲਈ ਰੇਂਜ ਹੈਡਸ ਨੇ ਚਾਹੀਦੀ ਜੀ ਵੀ ਚਾਹੀਈ ਜੀ ਚਾਹੀਦੀ ਜੀ ਉਹ ਸਾਰੇ ਰਿਕਮੈਂਡ ਕਰ ਰਹੇ ਆਂ ਅਸੀਂ ਹੈਡਕ quarters ਨੂੰ ਅੰਦਾਂ ਦੀ ਹੈਡਕ quarters will rotate them ਇਹ ਰੋਟੇਸ਼ਨ ਹੈ ਯਾਰ ਇਸੇ ਰੋਟੇਸ਼ਨ ਇਹ ਰੋਟੇਸ਼ਨ ਰੈਸ਼ਨਲ ਟ੍ਰਾਂਸਫਰ ਨਹੀਂ ਕੋਈ ਪਨਿਸ਼ਮੈਂਟ ਟ੍ਰਾਂਸਫਰ ਨਹੀਂ ਆਈ ਗਿਆ ਸਾਡੇ ਮੁਲਾਜ਼ਮਾਂ ਜੀ ਵੀ ਮੈਨੂੰ ਪਤਾ ਕਈ ਲੋਕੀ ਕਰੇ ਜੇ ਤੁਹਾਨੂੰ ਤੇ ਸਜ਼ਾ ਦੇਤੀ ਤੁਹਾਨੂੰ ਜੇ ਮੇਰੇ ਕੋਲ ਮਿਲਾਇਆ ਮਾਇ ਜਨਾਬ ਦੇਖੋ ਕੀ ਹੋ ਰਿਹਾ ਤਾਂ ਉਹਨਾਂ ਕੋਲ ਬਿਨਾਂ ਕੋਈ ਅਸੀ ਗੱਲ ਨਹੀਂ ਥੀਸ ਆ ਰੋਟੇਸ਼ਨ ਟ੍ਰਾਂਸਫਰਸ ਐਂਡ ਟੇਬਲ ਆ ਜੀ ਮੈਂ ਕਹਿ ਰਹੇ ਨੇ ਜੋ ਕਿ ਸਭ ਤੋਂ ਅਚਾਨਕ ਆਮ ਆਦਮੀ ਪਾਰਟੀ ਦੀ ਹਾਰ ਦਾ ਯੂਅਰ ਸਟੇਟਮੈਂਟ ਮੈਂ ਤੇ ਇੱਕ ਮਿੰਟ ਰਿੰਗ ਰਾਂਗਾ ਬਟ ਆਈ ਕੈਨ ਅਸ਼ੂਰ ਕਿ ਇਹੋ ਜੀ ਕੋਈ ਗੱਲ ਨਹੀਂ ਹੈ ਨੋ ਡਾਊਟ ਦੇਖੋ ਤੁਸੀਂ ਵੀ ਇਸ ਗੱਲ ਨੂੰ ਮੰਨੋਗੇ ਤੁਸੀਂ ਵੀ ਜਾਣਦੇ ਹੋ ਹਰ ਬੰਦੇ ਦਾ ਕੰਫਰਟ ਜ਼ੋਨ ਹੁੰਦਾ ਇੱਕ ਬੰਦਾ ਕਿਸੇ ਜਗ੍ਹਾ 5 ਸਾਲ 10 ਸਾਲ ਤੋਂ ਬੈਠਾ 15 ਸਾਲ ਤੋਂ ਬੈਠਾ ਨੈਚਰਲੀ ਇਸ ਕੰਫਰਟੇਬਲ ਉਦੀ ਫੈਮਿਲੀ ਲਾਗੇ ਹੋਏਗੀ ਉਹਦਾ ਪਰਿਵਾਰ ਰਿਸ਼ਤੇ ਲਾਗੇ ਹੋਏਗਾ ਉਹਦਾ ਸਾਰਾ ਸਿਸਟਮ ਸੈੱਟ ਹੋਏਗਾ ਤੇ ਜਦੋਂ ਚੇਂਜ ਹੁੰਦੀ ਹੈ ਮਿਕਸ ਡਿਫਰੈਂਟ ਅਸੀਂ ਗਰਸਰ ਅਫਸਰ ਵੀ ਡੂ ਗੈਟ ਟ੍ਰਾਂਸਫਰ ਸਾਡਾ ਵੀ ਪੂਰਾ ਹੁੰਦਾ ਸੂਈ ਤੋਂ ਲੈ ਕੇ ਆ ਛਾਲੇ ਪੱਕੇ ਦਾ ਸਭ ਕੁਝ ਸ਼ਿਫਟ ਕਰਨਾ ਪੈਂਦਾ ਹੈ ਅਫਸਰ ਨੂੰ ਇੱਕ ਮਲਾ ਕੇ ਸੇਵ ਗਿਆ ਅਫਸਰ ਨੂੰ ਤੇ ਬ੍ਰਾਨ ਇਟਸ ਅ ਪਾਰਟ ਆਫ ਦੀ ਜੌਬ ਇਹ ਤਾਂ ਸਾਡਾ ਸਾਡੇ ਗਹਿਣੇ ਆ ਯਾਰ ਟ੍ਰਾਂਸਫਰ ਸਾਡੇ ਪਦੇ ਸਾਡੀ ਜੌਬ ਦਾ ਗਹਿਣੇ ਗਹਿਣੇ ਨੇ ਕਦੀ ਪਾ ਲੈ ਕਦੀ ਲਾ ਲੈ ਤੁਹਾਨੂੰ ਕੋਈ ਅਸੀ ਕਰਨੀ ਤੁਹਾਨੂੰ ਵੈਸੇ ਤੁਸੀਂ ਕਹੋ ਕਿ ਇਸ ਰੇਂਜ ਤੋਂ ਬਹੁਤ ਕੰਮ ਕੀਤਾ ਗਜਟੋ ਆਬਜ਼ਰਵ ਵੀ ਤੁਸੀਂ ਕਹਿਆ ਸਾਡੀਆਂ ਬਦਲੀਆਂਗੇ ਤੁਹਾਨੂੰ ਲੱਗਦਾ ਕਿ ਇਹਨਾਂ ਬਦਲੀਆਂ ਤੋਂ ਪਹਿਲਾਂ ਮੁਲਾਜ਼ਮਾਂ 'ਚ ਥੋੜੀ-ਬੋਧੀ ਢਿੱਲ ਸੀਗੀ ਜਾਂ ਇਸ ਨਾਲ ਚੁਸਦ ਉਸ ਤੋਂ ਜ਼ਿਆਦਾ ਵਧੀਆ ਨਹੀਂ ਮੈਂ ਇਹ ਨਹੀਂ ਕਹਾਂਗਾ ਢਿੱਲ ਸੀ ਯੈਸ ਅ ਦੇਖੋ ਤੁਹਾਡੇ ਸਾਹਮਣੇ ਸੈਂਟਰਲ ਲੈਵਲ ਤੇ ਵੀ ਸੋ ਆਈ ਐਮ ਨੋਟ ਸਪੋਸਟ ਟੂ ਮੇਕ ਸੱਚ ਸਟੇਟਮੈਂਟਸ ਪਰ ਤੁਹਾਨੂੰ ਸਵਾਲ ਅਜੇ ਪੁੱਛਿਆ ਦੂ ਫਾਰ ਦੀ ਕਲੈਰੀਫਿਕੇਸ਼ਨ ਆਈ ਵਿਲ ਸੇ ਤੁਹਾਡੇ ਸਾਹਮਣੇ ਆਰਮੀ ਨੂੰ ਵਿੱਚ ਚ ਉਸ ਨੂੰ ਪ੍ਰਾਨਵਾਸੀ 에어 ਫੋਰਸ ਨੂੰ ਨੇਵੀ ਨੂੰ ਸੈਂਟਰਲ ਲੈਵਲ ਤੇ ਡਿਸਕਸ਼ਨ ਚੱਲੀਆਂ ਔਰ ਉਹਨਾਂ ਕਹਿੰਦੇ ਨਹੀਂ ਅਸੀਂ ਚੇ ਅਵੀ ਕਮਾਂਡ ਸੁਣਾਈਏ ਅਸੀਂ ਇੱਕ ਚੀਜ਼ ডিফੈਂਸ ਆਫ ਆਰਮੀ ਸਟਾਫ ਬਣਾਏਗੇ ਐਸੀ ਕਿ ਆ ਕੇ ਸਲਿਮ ਪ੍ਰਿੰਮ ਕਰਕੇ ਆਰਮੀ ਨੂੰ ਤੇ ਕਮਾਂਡ ਸੈਂਟਰ ਬਣਾਇਆ ਜਾਂ ਤਾਂ ਕਿ ਜੇ ਲੋਰ ਪੈਂਦੀ ਹੈ ਤਾਂ ਉਹ ਜਿਸ ਕਿਸੇ ਏਰੀਆ ਚ ਕੋਈ ਆਈ ਕੋਈ ਇਨਫਰੋਟੇਸ਼ਨ ਦਾ ਵਾਰ ਹੁੰਦੀ ਹੈ ਆਰਮੀ ਸਪੌਟ ਕਰ ਸਕੋ ਚੇਂਜਸ ਆਰ ਆਲਵੇਸ ਫੋਰ ਬੈਟਰ ਬੈਟਰਮੈਂਟ ਜੇ ਟ੍ਰਾਂਸਫਰ ਗੱਲ ਦੀ ਸੀ ਉਹਨੂੰ ਕੈਨਸਲਿੰਗ ਕਰ ਸਕਦੇ ਥੇਰ ਇਜ਼ ਨੋ ਸੱਚ ਲਾ we have cleared mandate and clear directions and uh, full freedom from our uh, dgp saab and other senior so, Sir, karvhi, Sir, jedha, har officer so it is clear kano kal vi deep saab ne clear kiya ki jeda har afsar har ssp apna orderly room lagaye mulazima nu mile roz vele roohi vandi gal sunne range officers ga gaye tusi suno aj main tade samne uh, katavat te chari milavane samne tade ant bhale mil ke aaye apne office assi ohne sun rahe hai ਜੋ ਰਿਕੁਐਸਟ ਦੇ ਰਿਹਾ ਸਾਨੂੰ ਗੱਲ ਕਰ ਰਿਹਾ ਅਸੀਂ ਉਹ ਰਿਕੁਐਸਟ ਲੈ ਰਹੇ ਹਾਂ ਉਹਨੂੰ ਕਨਸੀਡਰ ਕਰਾਂਗੇ ਵੈਰੀਫਾਈ ਕਰਾਂਗੇ ਸਾਨੂੰ ਕਿਤੇ ਲੱਗਦਾ ਕਿ ਕਿਸੇ ਮਲਾਇਮ ਦੀ ਜੈਨੂਇਨ ਰਿਕੁਐਸਟ ਹੈ ਤੇ ਕੋਈ ਗੱਲ ਜਿਹਾ ਹੈ ਪਾਲਿਸੀ ਤਹਿਤ ਵੀ ਆਂਦਾ ਵੀ ਹੈਵ ਦੀ ਫਰੀडम ਸਾਨੂੰ ਐਮਪਾਵਰਡ ਕੀਤਾ ਗਿਆ ਕਿ ਤੁਸੀਂ ਉਸ ਚੀਜ਼ ਨੂੰ ਕਿਸੇ ਦਾ ਕਰ ਸਕਦੇ ਹੋ ਐਂਡ ਡੂ ਇਟ ਤੇ ਬਹੁਤ ਇੰਪੋਰਟੈਂਟ ਚੀਜ਼ ਹੈ ਕਿ ਅਜ ਤੱਕ ਇਤਿਹਾਸ 'ਚ ਨਹੀਂ ਹੋਇਆ ਕਿ ਕਿਸੇ ਨੂੰ ਆ ਕੇ ਦੱਸਣਾ ਪਵੇ ਦੀ ਅਸੀਂ ਟ੍ਰਾਂਸਫਰ ਕਿਉਂ ਕੀਤੀ ਹੈ ਅਸੀਂ ਇਹ ਦੱਸਦੇ ਹਾਂ ਕਿ ਨਹੀਂ ਨਹੀਂ ਮੈਂ ਇਸ ਵਾਸਤੇ ਦੱਸ ਰਿਹਾ ਕਿ ਮੈਂ ਮੀਡੀਆ 'ਚ ਵੀ ਕਈ ਚੀਜ਼ਾਂ ਦੇਖੀਆਂ ਆਂ ਤੇ ਦੇਖੋ ਯਾਰ ਮੈਂ ਪੰਜਾਬ ਤੋਂ ਹੀ ਆਂ ਤੁਹਾਡੇ ਵਿੱਚੋਂ ਹੀ ਆ ਅਸੀਂ ਸਾਰੇ ਹਨ ਇੱਥੇ ਪਰਿਵਾਰ ਇੱਥੇ ਰਿਸ਼ਤੇਦਾਰੀ ਇੱਥੇ ਯਾਰ ਦੋਸਤ ਸਾਡ ਕੋ ਵੀ ਸਾਡੀਆਂ ਅੱਖਾਂ ਨਾਲ ਸਾਡੋ ਗੱਲ ਪਹੁੰਚਦੀ ਏ ਸੋ ਮੈਂ ਸੋਚਿਆ ਕਿ ਯਾਰ ਇਸ ਤੋਂ ਪਹਿਲੇ ਕਿ ਸਾਡੇ 'ਚ ਐਵੇਂ ਇੱਕ ਗਲਤ ਸਮਝ ਪੈਦਾ ਹੋਏ ਇਟ ਇਜ਼ ਬੈਡ ਟੂ ਕਾਈ ਸਰ ਮੈਂ ਉਸੇ ਤੇ ਆ ਰਿਹਾ ਸੀਗਾ ਕਿ ਅਜ ਤੱਕ ਨਹੀਂ ਹੋਇਆ ਕਿ ਰਿਟਾਇਰਮੈਂਟ ਸੈਨੀਆਂ ਫੈਲੀਆਂ ਹੋਣ ਤਾਂ ਅੱਗੇ ਅਫਸਰ ਨੂੰ ਆ ਕੇ ਦੱਸਣਾ ਪਵੇ ਕਿ ਅਸੀਂ ਕਿਉਂਕਿ ਇਹਦਾ ਰੂਟੀਨ ਹੈ ਪਤਾ ਹੀ ਹੈ ਕਿ ਇਲੈਕਸ਼ਨ ਤੋਂ ਪਹਿਲਾਂ ਵੀ ਬਦਲੀਆਂ ਹੁੰਦੀਆਂ ਇਲੈਕਸ਼ਨ ਤੋਂ ਬਾਅਦ ਵੀ ਹੁੰਦੀਆਂ ਤਾਂ ਬੜਾ ਜਿੰਨੇ ਹੋਮ ਡਿਸਟ੍ਰਿਕਟ ਵਾਲੇ ਸੀਗੇ ਹੋਮ ਸਿਸ਼ਾ ਸੇ ਸਭ ਸ਼ਿਫਟ ਕੀਤੇ ਸੀ ਐਸ ਪਰ ਮਾਡਰ ਪ੍ਰੋਟੋਕੋਲ ਟੂ ਕੰਡਕਟ ਸੋ ਦੇ ਹੈਵ ਨਾਟ ਬੀਨ ਪੋਸਟਡ ਬੈਕ ਨਹੀਂ ਨਹੀਂ ਉਹ ਤੋਂ ਬਾਹਰ ਹੰਗੇ ਜੀ ਨਹੀਂ ਜਿਹੜੇ ਐਸ ਪਰ ਦਿਸ ਪਾਲਿਸੀ ਉਹ ਕਿਹੜੇ ਕਵਰ ਹੁੰਦੇ ਹੋਣੀਆਂ ਸਰ ਮੈਂ ਉਸੇ ਤੇ ਆ ਰਿਹਾ ਸੀਗਾ ਕਿ ਜਿਸ ਨਾਲ ਜੀ ਉਮਰਸ ਫੈਲੇ ਨੇ ਤੁਹਾਡੇ ਤੱਕ ਵੀ ਵੋਟਿੰਗ ਕੱਟ ਹੋਈ ਜਾਂ ਵੋਟਿੰਗ ਦਬਾ ਕੇ ਕੀਤੀ ਦੀ ਇਸ ਕਰਕੇ ਉਹਨੂੰ ਵੀ ਟ੍ਰਾਂਸਫਰ ਕਰਤੀ ਮੈਂ ਇੱਥੇ ਇਹ ਪੁੱਛਣਾ ਚਾਹ ਰਿਹਾ ਸੀਗਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਫੇਕ ਫਾਲਸ ਨਿਊਜ਼ ਚੱਲਦੀਆਂ ਨੇ ਜਾਂ ਤੁਹਾਡੇ ਤੱਕ ਪਹੁੰਚੀਆਂ ਨੇ ਸੱਜੇ ਤੱਕ ਪਹੁੰਚੀਆਂ ਕਿ ਉਹਨਾਂ ਤੇ ਵੀ ਕੋਈ ਨਤੀਜਾ ਕਰਨ ਦੀ ਤਿਆਰੀ ਦੇ ਵਿੱਚ ਹੈ ਜੀ ਵੀ ਆਰ ਚੇਤਾਵਨੀ ਦੇਣਾ ਚਾਹੁੰਦੇ ਉਹਨਾਂ ਨੂੰ ਕਿਉਂਕਿ ਇੱਕਾਂ ਬਾਇ ਰਜਿਸਟਰ ਚੈਨਲ ਨੇ ਕੁਝ ਘਰਾਂ ਚ ਪੂਰ ਕੇ ਬੈਠੇ ਨੇ ਕਿਸੇ ਦੇ ਕਹਿਣ ਦੇ ਉੱਤੇ ਆਪਣੇ ਸਰਦਾਰ ਦੇ ਕਹਿਣ ਦੇ ਉੱਤੇ ਕੋਈ ਉਹਨਾਂ ਕੋਲ ਸੋਰਸ ਨਹੀਂ ਹੈਗਾ ਆਪਣੇ ਤਰੇ ਤੇ ਹੀ ਉਹ ਇੱਕ ਰਿਯੂਮਰ ਫਲਾ ਰਹੇ ਨੇ ਉਹਨਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਆ ਜਾਂ ਨਹੀਂ ਚੇਤਾਵਨੀ ਵਾਲੀ ਕੋਈ ਗੱਲ ਨਹੀਂ ਦੋਸਤੋ ਵੇਖੋ ਹਰ ਇਨਸਾਨ ਦਾ ਆਪਣਾ profession ਹੈ ਲੇਕਿਨ ਮੈਂ ਤੇ ਸਿਰਫ ਇਹਨੂੰ ਕਲੀਅਰਿਫਾਈ ਕਰ ਰਿਹਾ ਹਾਂ ਕਿ ਸਾਡੇ ਜੰਮਵਾਲ ਦੋਸਤਾਂ ਨਹੀਂ ਆਪਣੇ ਵੀਰਾਂ ਨਹੀਂ ਕਿ ਇਹ ਹੋਜੀ ਕੋਈ ਗੱਲ ਨਹੀਂ ਕਲੀਅਰ ਵੀ ਤਾਂ ਕਰਨਾ ਪਾਇਆ ਕਿ ਮੈਨੂੰ ਥੋੜਾ ਜਿਹਾ ਲੱਗਾ ਇਹ ਨਹੀਂ ਕਿ ਮੈਨੂੰ ਕੋਈ ਸੀਨੀਅਰ ਨੇ ਕਿਹਾ ਜਾ ਕਿ ਤੋ ਮੈਨੂੰ ਕਿਹਾ ਗਿਆ ਆਈ ਏਮ ਅ ਡੀਆਈਜੀ ਬਾਰਡਰ ਇੰਜਰ ਮੇਰੀ ਆਪਣੀ ਰਿਸਪੋਨਸਿਬਿਲਟੀ ਹੈ ਆਈ ਏਮ ਰਿਸਪੋਨਸਿਬਲ ਫੋਰ ਮਾਈ ਅਰੀਆ ਸੋ ਅਗਰ ਮੇਰੇ ਮੁਲਾਜ਼ਮਾਂ ਨੂੰ ਕੋਈ ਚਾਹੀਦਾ ਪਰਸਨਟ ਹੈ ਇਕੁਐਸ਼ਨ ਵੀ ਗੱਲ ਆ ਰਹੀ ਹੈ ਇਟ ਇਜ਼ ਮਾਈ ਡਿਊਟੀ ਟੂ ਸੈਟ ði ਹਾਊਸ ਇਨ ਆਰਡਰ ਮੈਂ ਤਾਂ ਉਸ ਪੱਖੋਂ ਤੁਹਾਨੂੰ ਮરાਇਆ ਉਸ ਪੱਖੋਂ ਗੱਲ ਕਰ ਰਹੇ ਆ ਕਿ ਕੋਈ ਐਸੀ ਗੱਲ ਨਹੀਂ ਇਹ ਉਹਨਾਂ ਦੇ ਬੇਤਰੀ ਵਾਸੀ ਆ ਅੱਜ ਨਹੀਂ ਤੁਸੀਂ 15 ਦਿਨ ਮਹੀਨਾ ਰਹਿ ਤੋ ਆਪ ਕਹਾਂਗੇ ਯਾਰ ਨਵੀਂ ਥਾਂ ਜਾ ਕੇ ਕੰਮ ਕਰਨ ਦਾ ਮਜ਼ਾ ਆਇਆ ਉਹ ਪੁਰਾਣੇ ਘਾਵਾ ਦੇ ਵੀ ਖੜਾ ਪਾਣੀ ਤੇ ਸਮੈਲ ਵਾਲਾ ਲੱਗਦਾ ਹੈ ਨਾ ਜੈਸਾ ਸਰ ਬਹੁਤ ਤੇ ਅਗਰ ਚੇਂਜ ਹੋਏਗੀ ਬੰਦੇ ਨਵੀਂ ਜਗ੍ਹਾ ਜਾਣਗੇ ਨਵੀਂ ਮੋਟੀਵੇਸ਼ਨ ਹੋਏਗੀ ਨਵੇਂ ਚੈਲੰਜਸ ਹੋਣਗੇ ਆਈ ਐਮ ਸ਼ੋਰ ਰਿਜ਼ਲਟਸ ਵਿਲ ਬੀ ਬਹੁਤ ਵਧੇਗੀ ਐਸਾ ਸੋਚਦਾ ਕਰੇ ਨਸ਼ਾ ਦਾ ਕਲੇਕਟ ਫੋੜਨ ਦਾ ਵੀ ਅੱਡਾਸ ਕਰ ਜੀ ਉਹਦਾ ਵੀ ਕੋਈ ਨਹੀਂ ਹੈਗਾ ਬੱਚਾ ਯੂ ਕੈਨ ਸੇ ਤੂੰ ਸਮਝ ਜਨ ਬਟ ਮੈਂ ਇਹ ਜਿਹੜਾ ਹੈ ਨੈਕਸਸ ਬਣ ਗਿਆ ਜੀ ਦਿਸ ਇਜ਼ ਟੋਟਲੀ ਰੌਂਗ देयर इज नो डाउट ਸੀਐਮ ਵੀ ਕਹਿ ਰਹੇ ਦੂਜੇ ਪਾਸੇ ਕਿ ਜਿਹੜਾ ਨੈਕਸਸ ਹੈਗਾ ਥੱਲੇ ਲੈਵਲ ਤੇ ਬਣਿਆ ਤੇ ਇਸ ਕਰਕੇ ਸਾਨੂੰ ਇਸ ਟਾਈਪ ਲੈਣੇ ਪੈ ਰਹੇ ਹਨ ਸਾਨੂੰ ਸੀਐਮ ਸਾਹਿਬ ਦਾ ਕੱਲ ਸੀਗਾ ਡਾਇਰੈਕਸ਼ਨ ਬੜੀ ਕਲੀਅਰ ਸੀਗੀ ਜੀ ਕਿ ਜਿਹੜਾ ਮੁਲਾਜ਼ਮ ਚਾਹੇ ਕਿਸੇ ਲੈਵਲ ਤੇ ਵੀ ਚਾਹੇ ਗੈਸਟ ਆਫਸ ਲੈਵਲ ਤੇ ਚਾਹੇ ਥੱਲੇ ਐਨਜੀਓ ਲੈਵਲ ਤੇ ਚਾਹੇ ਓਵਰ ਲੈਵਲ ਤੇ ਕੋਈ ਹੈਗਾ ਆਡੈਂਟੀਫਾਈ ਸੱਚ ਪੀਪਲ ਐਵੇਂ ਨਹੀਂ ਕਿ ਮੈਂ ਲਾਪਾ ਉਹ ਕਹਿੰਦਾ ਕਿ ਤੁਸੀਂ ਆਇਡੈਂਟੀਫਾਈ ਕਰੋ ਆਲ ਐਸਐਸਪੀਜ਼ ਹੈਵ ਬੀਨ ਡਾਇਰੈਕਟਿਡ ਤੇ ਤੁਸੀਂ ਆਪਣੇ ਨੂੰ ਡਿਸਟ੍ਰਿਕਟ ਚ ਉਹਦਾ ਸਰਵੇ ਕਰੋ ਉਹਦਾ ਚੈੱਕ ਕਰੋ ਅਗਰ ਕੋਈ ਐਸੇ ਮਿਲਾਇਆ ਪਾਏ ਤਾਂ ਦੈਨ ਟੇਕ ਵੈਰੀ ਸਟ੍ਰਿਕ ਐਕਸ਼ਨ ਐਂਡ ਵੀਲ ਡੂ ਇਟ ਯੂ विल ਸੀ ਇਨ ਕਮਿੰਗ ਡੇਸ ਤੁਹਾਨੂੰ ਫੇਵ ਲਾਵਾਂਗੇ ਤੁਹਾਨੂੰ ਫੇਰ ਪ੍ਰੈਸ ਕਾਨਫਰੈਂਸ ਕਰਾਂਗੇ ਤੁਹਾਡੀ ਪੁਲੀਸ ਦੇ ਸਬੱਤ ਉਹਦੇ ਚ ਇਹ ਨਹੀਂ ਆ ਕਿ ਮੇਰੇ ਕੋਲ ਨੈਕਸਸ ਬਣ ਗਿਆ ਇਹ ਹੈ ਉਹ ਹੈ ਮੈਂ ਉਸੇ ਮਨਮਾਨੀ ਸੀਐਮ ਦਾ ਸਟੇਟਮੈਂਟ ਨਹੀਂ ਦੇਖੀ ਹੌਸਲਾ ਸੀਐਮ ਦਾ ਕੀ ਹੈ ਹਾਂ ਜੀ ਹੈਡ ਅਫ ਸਟੇਟ ਉਹਨਾਂ ਦੀ ਸਟੇਟਮੈਂਟ ਠੀਕ ਹੋਏਗੀ ਮੈਂ ਉਹ ਗੱਲ ਕਹੀ ਹੈ ਬਟ ਤੁਸੀਂ ਸਮਝੋ ਕਿ ਜਿਹੜੀਆਂ ਸਾਰੀ ਜੋ ਤਬਾਦਲੇ ਹੋਣਗੇ ਐ ਦੇ ਨਾਲ ਨਸ਼ੇ ਦਾ ਲੱਖਪੇੜ ਸਕਦਾ ਉਹਦੇ ਵਾਸਤੇ ਅਸੀਂ ਹੋਰ ਮੀਜ ਲੈ ਰਹੇ ਹਾਂ ਮੈਂ ਉਰਤੇ ਵਾਂਗ ਜਿਦੋਂ ਤੁਸੀਂ ਸ਼ੁਰੂ ਕਰ ਲਿਆ ਅਗਲਾ ਚੈਪਟਰ ਮੈਂ ਤੁਹਾਨੂੰ ਦੱਸਦਾ ਕਿ ਅਸੀਂ ਹੁਣ ਤੱਕ ਮਦਦ ਨਾਲ ਵੀ ਸਮੋ ਅ ਦੇ ਫਿਗਰਸ ਜੀ ਕਿਉਂਕਿ ਇੱਕ ਸਾਡਾ ਸਾਡੇ ਨਾਲ ਪੁਲਿਸ ਦਾ ਕੰਮ ਫਾਸਟ੍ਰੇਟ ਸਾਡੀ ਸਾਡੀ ਸਿਸਟਮ ਹੈ ਕਿ ਸਾਡੇ ਮਾਰੇ ਕੰਮ ਤੇ ਛੇਤੀ ਲੋਕੀ ਹੈਲਪ ਕਰ ਦਿੰਦੇ ਆ ਚੰਗਿਆਂ ਵਾਸਤੇ ਬੜਾ ਸਾਨੂੰ ਜ਼ੋਰ ਲਗਾਉਣਾ ਪੈਂਦਾ ਲੋਕਾਂ ਦਾ ਧਿਆਨ ਤੇ ਲਿਆਉਣ ਚ ਤੇ ਗੱਲ ਕਰਨ ਚ ਹੁਣ ਦੇਖੋ ਤੁਹਾਨੂੰ ਮੈਂ ਦੱਸਾਂ ਕਿ ਚਾਰ ਡਿਸਟ੍ਰਿਕਟ ਨੇ ਜਿਹੜਾ ਟੋਟਲ 28 ਡਿਸਟ੍ਰਿਕਟਸ ਐਂਡ ਕਮਿਸ਼ਨਰਸ ਇਨ ਪੰਜਾਬ ਪਰ ਮੈਂ ਚਾਰਾਂ ਦੀ ਫਿਕਰ ਦੱਸਾਂ ਕਿ ਅਸੀਂ ਹੁਣ ਤੱਕ ਬਾਰਡਰ ਇੰਟ ਫਰਸਟ ਜਨਵਰੀ 2024 ਤੋਂ ਅਸੀਂ 304 ਕੇਸ ਰਜਿਸਟਰ ਕਰ ਚੁੱਕੇ ਹਾਂ 410 ਬੰਦੇ ਰੈਸਟ ਕਰ ਚੁੱਕੇ ਹਾਂ ਔਰ 100 ਅਣੀ ਮੈਂ ਦੱਸਾਂਗਾ ਨਹੀਂ ਔਰ 125 ਕਿਲੋ ਤੋਂ ਵੱਧ ਅਸੀਂ ਹਿਰੋਇਨ ਬਰਾਮਦ ਕਰਤੀ ਹੈ ਤੇ ਲਾਸਟ ਇਹ ਤੋਂ ਨਾਲੋਂ ਜਵਾ ਹੈਗੀ ਮੰਨਿੰਸ ਕਿ ਅਸੀਂ ਦੇ ਨੀ ਖਤਮ ਹੋ ਰਿਹਾ ਸਮੀ ਜੀ ਵਨ ਬਾਏ ਵਨ ਚੱਲਦੇ ਹਾਂ ਪਹਿਲੇ ਮੈਨੂੰ ਮੇਨ ਕੁਐਸਚਨ ਦਾ ਜਵਾਬ ਦੇ ਰਹੰਦੋ ਫਿਰ ਤੁਸੀਂ ਸਪੈਸਿਫਿਕ ਇਹਨੇ ਮਰਜੀ ਗੱਲਿਓ ਯੂ ਆਰ ਫਰੀ ਟੂ ਸ਼ੂਟ ਐਂਡ ਆਮ ਫਰੀ ਆਈ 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 ਵਿ ਬੀ ਹੈਪੀ ਟੂ ਆਨ ਸਰ ਐਵਰੀਥਿੰਗ ਇਟ ਆਈ ਸੋ 125 ਕਿਲੋ ਤੋਂ ਵੱਧ ਅਸੀਂ ਹਿਰੋਇਨ ਬਰਾਮਦ ਕੀਤੀ ਹੈ ਜੀ 80 ਕਿਲੋ ਅਸੀਂ ਪੋਪੀਅਸ ਬਰਾਮਦ ਕੀਤੀ ਹੈ ਜੀ 6 ਕਿਲੋ ਓਪੀਅਮ ਜੈਸੋਨ ਆਈ ਵਿ ਗਿਵ ਯੂ 올 ਦਿਸ ਤੁਹਾਡੇ ਸਾਹਮਣੇ ਅਸੀਂ ਬਹੁਤ ਸਾਰੇ ਕੈਸੋ ਸਟਾਈਏ ਅਸੀਂ ਟਾਈਮ ਟੂ ਟਾਈਮ ਜਿਉਂਦਾ ਮੈਂ ਆਇਆ ਬੋਰਡਰਿੰਗ एवरी ਥਰਡ ਡੇ ਆ ਹਵ ਡਨ ਕੈਸੋ ਇਨ आवर ਫੋਰ ਡਿਸਟ੍ਰਿਕਟਸ ਐਂਡ ਦੇ ਵਰ ਵੈਰੀ ਵੈਲ ਅਪਰੀਸ਼ੀਏਟਡ ਤੁਹਾਡੇ ਦੋਸਤਾਂ ਨੇ ਤੁਸੀਂ ਸਾਰਿਆਂ ਨੇ ਬੜਾ ਨੂੰ ਸਾਨੂੰ ਹਾਈਡਰੇਟ ਕੀਤਾ ਆਮ ਥੈਂਕਫੁਲ ਟੂ 댓 ਥੈਂਕਫੁਲ ਟੂ 올 ਆਫ ਯੂ ਫਾਰ 댓 ਆਲਸੋ ਸੋ ਅਸੀਂ ਦੇਖੋ 125 ਕਿਲੋ ਅਸੀਂ ਹਿਰਨ ਪਗਲਿਆ ਅਸੀਂ ਇਹਦੇ ਨਾਲ ਇੱਕ ਬੜਾ ਇੰਪੋਰਟੈਂਟ ਕੰਮ ਅਸੀਂ ਕਰ ਰਹੇ ਹਾਂ ਜਿਹੜਾ ਅਨਫੋਰਚਨਟਲੀ ਮੀਡੀਆ ਚ ਹਾਈਲਾਈਟ ਨਹੀਂ ਹੋ ਰਿਹਾ ਔਰੇ ਕੱਲ ਮਾਨਯੋਗ ਸੀਮ ਸਾਹਿਬ ਨੇ ਵੀ ਇਸੀ ਦਾ ਨੋਟਿਸ ਲਿਆ ਡੀਜੀਪੂ ਸਾਹਿਬ ਨੇ ਸਾਨੂੰ ਦੱਸਿਆ ਇੱਕ ਸੈਕਸ਼ਨ ਆ 68 ਐਫ ਜੇ ਤੁਹਾਡੇ ਜੋ ਜਾਣਦੇ ਹੁੰਦਾਰੇ ਥਿਸ ਇਜ਼ ਆਫ ਐਨਡੀਪੀਐਸ ਐਕਟ ਐਨਡੀਪੀਐਸ ਐਕਟ ਦੇ ਤਹਿਤ ਇੱਕ ਥਾਟ ਹੈ ਸੈਕਸ਼ਨ ਆ ਜਦੇ ਅੰਦਰ ਸਾਨੂੰ ਔਰ ਹੋਰ ਏਜੰਸੀਸ ਨੂੰ empower ਕੀਤਾ ਗਿਆ ਹੈ ਕਿ ਜਿਹੜਾ ਵੀ ਕੋਈ ਨਸ਼ੇ ਦਾ ਸਦਾਗਰ ਕੋਈ ਸਮਗਲਰ ਕੋਈ ਪੈਡਲਰ ਅਗਰ ਇਸ ਪਾਪ ਦੀ ਕਮਾਈ ਰਾਹੀਂ ਕੋਈ ਜ਼ਮੀਨ ਜਾਇਦਾਦ ਅਕਵਰ ਕਰਦਾ ਕੁਝ ਪੈਸੇ ਆਪਣੇ ਬੈਂਕਸ ਇਕੱਠੇ ਕਰਦਾ ਕੁਝ ਹੋਰ ਕਰਦਾ ਤੇ ਉਹਦੇ ਖਿਲਾਫ ਰੀਗੈਟ ਉਸ ਕਰਵੇ ਕੀਤੀ ਜਾਵੇ ਔਰ ਉਹਦੀ ਇੱਕ ਲੀਗਲ ਫਾਰਮੈਟਿਸ ਹੈਗੀਆਂ ਪੂਰੀਆਂ ਕਰਕੇ ਉਹਦਾ ਸਾਰਾ ਰਿਕਾਰਡ ਡਾਟਾ ਇਕੱਠਾ ਕਰਕੇ ਉਹਦੀ ਉਹ ਪ੍ਰੋਪਰਟੀ ਫ੍ਰੀ ਕੀਤੀ ਹੈ ਜੀ ਤੋਂ ਹੁਣ ਤੱਕ ਅਸੀਂ 35 ਉਸ ਬਗਲਰਾਂ ਦੇ ਖਿਲਾਫ ਅਸੀਂ 35 ਬਗਲਰਾਂ ਦੇ ਖਿਲਾਫ ਅਸੀਂ 12 ਕਰੋੜ 63 ਲੱਖ 10 ਹਜ਼ਾਰ ਦੀ ਜਿਹੜੀ ਪ੍ਰੋਪਰਟੀ ਹੈ ਚਾਹੇ ਐਗਰੀਕਲਚਰ ਲੈਂਡ ਚਾਹੇ ਨਾਰਮਲ ਲੈਂਡ ਅ ਚਾਹੇ ਘਰ ਬਣਾਏ ਉਹਨਾਂ ਨੇ ਚਾਹੇ ਬੈਂਕਾਂ 'ਚ ਪੈਸੇ ਨੇ ਅਸੀਂ ਹੁਣ ਤੱਕ ਉਹ ਫੀਸ ਕਰ ਚੁੱਕੇ ਹਾਂ ਮਤਲਬ ਸਾਨੂੰ ਕੰਪਟੈਂਟ ਅਥਾਰਟੀ ਕੋ ਅਸੀਂ ਆਪਣੀ ਲੀਗਲ ਫਾਰਮੈਟਸ ਸਾਰੀਆਂ ਪੂਰੀਆਂ ਕਰਕੇ 10 ਸਰ ਕਿੰਨੇ ਕਰੋੜ ਦੀ ਹੈ 12 ਕਰੋੜ 30 ਲੱਖ 10 ਹਜ਼ਾਰ ਠੀਕ ਹੈ ਜੀ ਇਸ ਤੋਂ علاوہ ਜਿਹੜੀਆਂ ਅਸੀਂ ਪ੍ਰੋਪੋਜ਼ਲਸ ਹੁੰਦਾ ਭੇਜੀ ਦੀਆਂ ਔਰ ਅਪਰੂਵਲ ਵਿਦ ਦੀ ਕੰਪਟੈਂਟ ਅਥਾਰਟੀ ਐਟ Delhi ਸਾਡੀ 16 ਕਰੋੜ 17 ਕਰੋੜ 17 ਕਰੋੜ 41 ਲੱਖ 78000 ਦੇ ਕਰੀਬ ਇਹ ਸਾਡਾ ਅਮਾਉਂਟ ਆ ਉਹ ਸਾਡੀਆਂ ਪ੍ਰਪੋਜ਼ਲਸ ਪੈਂਡਿੰਗਆਂ ਨੇ ਐਂਡ ਵੀ ਆਰ ਐਕਸਪੈਕਟਿੰਗ ਸਾਨੂੰ ਜਲਦੀ ਇਹ ਸਾਰਾ ਅਪਰੂਵਲਸ ਆਉਣੀਆਂ ਨੇ ਉਹਦੇ ਬਾਅਦ ਅਸੀਂ ਬਕਾਇਦਾ ਉਹਨਾਂ ਦੇ ਘਰਾਂ ਦੇ ਨੋਟਿਸ ਪੇਸ ਕਰਕੇ ਸਭ ਕੁਝ ਕਰਕੇ ਅਸੀਂ ਉਹ ਵੀ ਫੀਸ ਕਰਾਂਗੇ ਦੋ ਚਾਰ ਡਿਸਟ੍ਰਿਕਟਸ ਅਸੀਂ ਹੁਣ ਤੱਕ ਤਕਰੀਬਨ 30 ਕਰੋੜ ਦੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰਕੇ ਲੀਗਲ ਫਾਰਮੈਲਿਟੀਜ਼ ਪੂਰੀਆਂ ਕਰਕੇ ਸਾਰਾ ਰਿਕਾਰਡ ਇਕੱਠਾ ਕਰਕੇ ਵੀ ਆਰ ਮੇਡ ਦੀ ਕੇਸਸ ਸਟਰੌਂਗ ਕੇਸਸ ਐਂਡ ਵੀ ਆਰ ਸੈਂਡਡ ਟੂ ਦੀ ਕੰਪਟੈਂਟ ਅਥਾਰਟੀ 17 ਬੰਤ ਬੰਤ ਤੀਰੋਂ ਸਾਢੇ 17 ਲੱਖਾਂ ਨਾਲ ਸਾਨੂੰ ਅਪਰੂਵਲ ਆ ਗਈ ਸਾਢੇ 17 ਕਰੋੜ ਦੀਆਂ ਅਪਰੂਵਲ ਆ ਗਈਆਂ ਔਰ 1200 ਸਾਢੇ 12 ਕਰੋੜ ਦੇ ਉੱਪਰ ਵੀ ਸਾਨੂੰ ਅਪਰੂਵਲ ਆ ਗਈਆਂ ਔਰ ਸਾਢੇ 17 ਕਰੋੜ ਦੇ ਘੀ ਵੀੜੀ ਗਈ ਹੈ ਇਸ ਵਿੱਚ ਦੱਸੋ ਅਰੇਸਟ ਜਿਹੜੇ ਤੁਸੀਂ ਫਿਗਰ ਨਾਲ ਦੱਸਿਓ ਬੰਦੇ ਅਰੇਸਟ ਕਿੰਨੇ ਹੋਏ ਸਰ ਇਹਦਾ 33 35 ਬਗਲਰਸ ਸੀ 35 35 ਬਗਲਰਸ ਇਨ ਦੀ ਰੇਂਜ ਸੋ far ਸੋ ਯੂ ਕੈਨ ਮੀਨ ਕਿ ਸਾਰੀ ਸੀਟ ਚੋਂ ਗਾ ਡੀਪ ਸਾਹਿਬ ਸਾਨੂੰ ਦੱਸੇ ਸੀਗੇ ਕਿ ਮੋਰ ਦੈਨ 200 ਕਰੋੜਸ 200 ਕਰੋੜ ਤੋਂ ਵੱਧ ਦੀ ਜਿਹੜੀ ਸਮੋਲਰਾਂ ਦੀ ਪ੍ਰਾਪਰਟੀ ਆ ਸਾਨੂੰ ਸਾਡੇ ਮਾਨਯੋਗ ਡੀਜ਼ਾ ਦੱਸੇ ਸੀਗੇ ਸਾਡੀ ਆਪਣੀ ਮੀਟਿੰਗ 'ਚ ਕਿ ਅਸੀਂ ਜਬਤ ਕਰ ਚੁੱਕੇ ਹਾਂ ਪੰਜਾਬ ਤੋਂ ਅੰਦਰ ਤੇ ਮੈਨੂੰ ਨਾਲ ਇੰਨੀ ਆ ਕੀ ਪ੍ਰੋਪੋਜ਼ ਦਾ ਹੋਰ ਪੈਂਡਿੰਗ ਪਈਆਂ ਹੋਣੀਆਂ ਏਮ ਇਹੀ ਆ ਕਿ ਜਿਹੜਾ ਬੰਦਾ ਇਸ ਬਾਪ ਦੀ ਕਮਾਈ ਨੂੰ ਕਰਦਾ ਉਹਨੂੰ ਇਹ ਸਮਝ ਆਣੀ ਚਾਹੀਦੀ ਹੈ ਕਿ ਮੈਂ ਜੋ ਮਰਜ਼ੀ ਕਰਲਾਂ ਜਿਵੇਂ ਮਰਜ਼ੀ ਕਰਲਾਂ ਮੈਨੂੰ ਇਹ ਮੇਰੇ ਪੈਸੇ ਮੇਰੇ ਕੋਲ ਨਹੀਂ ਰਹਿਣੇ ਮੈਂ ਲੋਕਾਂ ਦੇ ਘਰ ਬਰਬਾਦ ਕਰਕੇ ਜਾਂ ਮੈਂ ਕਰਜ਼ੇ ਦੇ ਨਾਂ ਪੈਸੇ ਇਕੱਠੇ ਕਰਕੇ ਅਗਰ ਮੈਂ ਆਪਣੇ ਬੱਚਿਆਂ ਵਾਸਤੇ ਕੁਝ ਜਾਇਜ਼ ਦੀ ਬਰਾੜੀ ਪੈਸੇ ਬਣਾ ਲੇ ਤਾਂ ਉਹ ਵੀ ਬਰਬਾਦ ਹੀ ਹੋਣੇ ਆ ਉਹ ਮੈ ਮਿਊਨੀਵਰਸਿਟੀ ਮੇਰੇ ਬੱਚਿਆਂ ਨੂੰ ਕਰਦੇ। This will go back to the state. It could not be with that. ਇਸ ਦੇ ਵਿੱਚ ਸਰ BSF ਦੇ ਵਿਗਰ ਨਹੀਂ ਨਾ ਕੋਈ ਕਿਤੇ BSF ਵੀ ਡਰੋਨਾਂ ਹੀ ਫੜਦੀ ਆ। ਉਹਦਨੀ ਇਸ ਦੇ ਵਿੱਚ ਡਰੋਨਸ ਦੇ ਕੋ BSF ਨਾਲ ਸਾਂਝੇ ਆਪਰੇਸ਼ਨ ਕਰਦੇ ਆ। ਹਾਂ ਜੀ। ਉਹ ਵੀ ਤੁਹਾਨੂੰ ਆਪਣੀਆਂ ਫਿਕਰਾਂ ਦੇ ਪਰ ਮੈਂ ਦੱਸਣਾ ਕਿ ਅਸੀਂ ਹੁਣ ਤੱਕ 35 ਡਰੋਨਸ ਇਸ ਸਾਲ ਪੰਜਾਬ ਪੁਲਿਸ ਬਾਰਡਰ ਇੰਚ ਰਿਕਵਰ ਕਰ ਚੁੱਕੀ ਆ। 35 ਡਰੋਨਸ ਕਈ ਡਰੋਨਸ ਨਾਲ ਸਾਨੂੰ ਹਰੋਇਨ ਵੀ ਬਰਾਮਦ ਹੋਈ ਹੈ ਜਿਹੜੀ ਫਿਕਰ ਤੁਹਾਨੂੰ ਪਹਿਲੇ ਦਿੱਤੀ ਹੈ ਕਈ ਸਾਨੂੰ ਵੈਸੇ ਡਰੋਨਸ ਮਿਲੇ ਨੇ ਅ ਕੁਝ ਦਿਨ ਪਹਿਲੇ ਤੁਹਾਨੂੰ ਦੱਸਦਾ ਇੰਟਰਸਟਿੰਗ ਹੈ ਡਰੋਨ ਵਾਸ ਫਲਾਈਂਗ ਸਾਡੀ ਅਲਰਟ ਪੁਲਿਸ ਪਾਰਟੀ ਸੀਗੀ ਉਹਨੇ ਹੀ ਉਹਨੂੰ ਮਤਲਬ ਸਿੰਪਲ ਵੇ ਤੇ ਉਹਨੂੰ ਪੱਥਰ ਮਾਰ ਕੇ ਥੱਲੇ ਸੁੱਟ ਲਿਆ ਉਹਨੂੰ ਐਂਡ ਵੀ ਰਿਕਵਰ ਹਾਫ ਕੇਜੀ ਆਫ ਹੈਰੋਇਨ ਫਰਮ ਦੈਟ ਇਹਦੇ ਨਾਲ ਨਾਲ ਜੋ ਆ ਰਹੇ ਨੇ ਬਾਕੀ ਆਪਣੇ ਅ ਵੈਪਨਸ ਵੀ ਆ ਰਹੇ ਨੇ ਸੋ ਬਾਰਡਰ ਰੇਂਜ ਇਜ਼ ਡੂਇੰਗ ਪ੍ਰੀਟੀ ਵੈਲ on the arms uh, front also arms cavalry front also illegal arms ਉਨਤਕ ਅਸੀਂ 100 ਦੇ ਕਰੀਬ ਪਿਸਟਲ ਪਿਛਲੇ 6 ਮਹੀਨੇ ਐਨਿਵੇ 6 30 ਜੂਨ ਨੂੰ ਜਾ ਕੇ ਸਾਨੂੰ 6 ਮਹੀਨੇ ਹੋਣੇ 100 ਦੇ ਕਰੀਬ ਅਸੀਂ ਪਿਸਟਲ ਜਿਹੜੇ ਅਸੀਂ ਬਰਾਮਦ ਕੀਤੇ ਐ 100 ਚਾਰ ਅਸੀਂ ਰਵਲਰ ਬਰਾਮਦ ਕੀਤੇ ਐ ਤਿੰਨ ਰਾਈਫਲਾਂ 74 ਮੈਗਜ਼ੀਨਸ ਔਰ 470 ਅਸੀਂ ਰਾਉਂਡ ਜਿਹੜੇ ਐ ਅਸੀਂ ਉਹ ਗਵਰ ਕੀਤੇ ਰਾਈਫਲ ਕਿਹੜੀ ਕਿਹੜੀ ਸਰ 15 ਬੋਰ ਲਾਈਕ दैट ਜਿਹੜੀਆਂ ਆਈਆਂ ਸਾਰੀਆਂ 2 ਬਾਈ ਜਿਹੜੀਆਂ ਆ ਜੋਨ ਰਾਈ ਦਾ ਮੋਸਤੀ ਪਿਸਤੇ ਜਾਂਦੇ ਆ। ਜਿਹੜੀ ਪਿਸਤੇ ਦਾ ਕਰਾਂਗੇ। ਇਹ ਅਸੀਂ ਬਾਕੀ ਜਿਹੜੇ ਕਈਆਂ ਲੋਕਾਂ ਕੋਲ ਇਲੀਗਲੀ ਕੰਟਰੀਬਿਊਟ ਰਹਿ ਗਏ ਆ। ਅਸੀਂ ਹੋਰ ਕੰਮ ਕੀਤੇ। ਉਹ 100 ਦੇ 100 ਵੀਰੇ ਡਰੋਨਸ ਆਈ ਨਹੀਂ ਆਏ ਤਾਂ ਕੁਝ ਜਿਹੜੇ ਅਗੇ ਜਿਵੇਂ ਮੱਧ ਪ੍ਰਦੇਸ਼ ਤੋਂ ਆਉਂਦੇ ਆ, ਬਾਕੀ ਤੋਂ ਆਉਂਦੇ ਆ, ਉਹ ਵੀ ਅਸੀਂ ਰਿਕਵਰੀ ਕੀਤੇ ਆ ਇਨ ਡਿਫਰੈਂਟ ਆਪਰੇਸ਼ਨਸ। ਮੇਰਾ ਸਿਰਦਾਰਨਾ ਇਹ ਸਾਰਾ ਡਾਟਾ ਸ਼ੇਅਰ ਕਰਨ ਦਾ, ਸਾਰੀ ਫਿਗਰਸ ਸ਼ੇਅਰ ਕਰਨ ਦਾ ਇੱਕੋ ਇੱਕ ਮਕਸਦ ਆ ਕਿ ਇਟ ਇਜ਼ ਨਾਟ ਦੈਟ ਕਿ ਪੰਜਾਬ ਪੁਲਿਸ ਜਿਹੜੀ ਆ ਕੰਮ ਨਹੀਂ ਕਰਦੀ ਜਾਂ ਡਰੱਗਸ ਉੱਪਰ ਸਾਡੀ ਰਿਕਵਰੀਜ਼ ਨਹੀਂ ਹੋ ਰਹੀਆਂ। we are doing pretty well ਜੀ ਦੇਖੋ ਕਿ 30 ਕਰੋੜ ਦੀ ਪ੍ਰੋਪਰਟੀ ਅਸੀਂ ਜ਼ਬਤ ਕਰ ਲਈ ਠੀਕ ਹੈ ਜੀ 125 ਕਿਲੋ ਸੀ ਹਰੋਨ ਬ੍ਰਾਮ ਕਰ 110 ਡਿਗਰੀ ਬਸੀਂ ਵੈਪਨ ਬ੍ਰਾਮ ਕਰ ਲਏ 35 ਡਰੋਨ ਅਸੀਂ ਰਿਕਵਰ ਕਰ ਲਏ ਤੋਂ ਇਹ ਸਾਰਾ ਤਾਂ ਹੀ ਆ ਇਸ ਤੋਂ ਇਲਾਵਾ ਪਾਲਿਸੀ ਹੈਸ ਬੀਨ ਮੇਡ ਬਾਏ आवर ਵਰਦੀ ਡੀਜੀਪੀ ਸਾਹਿਬ ਐਂਡ ਅਦਰ ਸੀਨੀਅਰ ਆਫਸਰਸ ਜੁਸੀਂ ਦੇਖੋਗੇ ਇਹ ਜਿਹੜੇ ਪ੍ਰੈਸ਼ਰ ਆ ਇਹੜਾ ਸਿਸਟਮ ਹੈਗਾ ਇਕ ਕੰਟੀਨਿਊ ਕਰੇਗਾ ਕਨਸਿਸਟੈਂਟ ਅਸੀਂ ਆਪਣੀ ਐਫਰਟਸ ਕਰ ਰਹੇ ਹਾਂ ਲਗਾਤਾਰ ਇੱਕ ਐਕਸੋ ਸਾਡੇ ਜਿਹੜੇ ਹੈਗੇ ਆ ਔਰ ਜਿਹੜੇ ਹੌਸਪਾਸ ਤੇ ਸਾਨੂੰ ਲੱਗਾ ਡਰੋਨ ਡਰਾਪਿੰਗਸ ਹੁੰਦੀ ਆ ਜਾਂ ਜਿਆਦਾ ਪੁਆਇੰਟ ਆਫ ਸੇਲ ਨੇ ਉਹਨਾਂ ਦੇ ਅਸੀਂ ਕਾਫੀ ਦਬਿਸ਼ ਦੇ ਰਹੇ ਹਾਂ ਜਿਵੇਂ ਡੀਟੀ ਸੀਗਾ ਡੈਸ ਤੇ ਨੂੰ ਹੀ ਆ ਮੈਂ ਉਹਦੇ ਚ ਨਹੀਂ ਜਾਣਾ ਚਾਹੁੰਦਾ ਡੀਟੇਲਸ মিডিਆ ਚ ਹੀ ਰਿਪੋਰਟ ਆ ਕਿ ਡੈਸ ਡੂ ਟੂ ਡਰਗ ਵੋਡੋਸ देयर आर ਅਦਰ ਥਿੰਗਸ ਆਲਸੋ ਬਟ ਐਨੀਵੇ ਆਈ ਐਕਸੈਪਟ ਥੈਟ ਮੇਰੇ ਏਰੀਆਸ ਟਿੰਡਸ ਹੋਈਆਂ ਇਹ ਸੈਪਲਰ ਨੇ ਸੈਪਲਰ ਚੈਲੰਜ ਅਸੀਂ ਲਗਾਤਾਰ ਉਥੇ ਪੈਸੇ ਬਣਾਇਆ ਜਾਗਾ ਜਿਹੜੇ ਸਮਗਲਰਸ ਨੇ ਉਹ ਘਰ ਛਾੜੀ ਕੋਥੋਂ ਦੌਰਗੇ ਨਹੀਂ 17 ਬੰਦੇ ਜਿਹੜੇ ਨੋਨ ਸੀਗੇ ਅਸੀਂ ਸਾਰਾ ਬੰਦਿਆਂ ਖਿਲਾਫ ਉਥੇ 304 ਦਾ ਅਸੀਂ ਬਰਚਾ ਦੱਚ ਕੀਤਾਗਾ 5 ਅਸੀਂ ਰੈਸਟ ਕਰ ਲਏ ਬਾਕੀ ਦੀ ਪਾਰਟਿਸ ਆ ਰੀਡਿੰਗ ਪਲੇਸਸ ਕੰਸਿਸਟੈਂਟਲੀ ਡੇਲੀ ਉਥੇ ਪੁਲਿਸ ਵਾਸ ਜਾ ਰਹੀ ਹੈ ਡੇਲੀ ਅਸੀਂ ਉਥੇ ਪ੍ਰੈਜ਼ੈਂਸ ਰੱਖੀ ਹੈ ਇਸ ਤਰ੍ਹਾਂ ਸਾਡੇ ਕੋਸ਼ ਉਹ ਸਾਡੇ ਏਰੀਆਜ਼ ਨੋਨ ਨੇ ਆ ਹੈਵਨ ਆਲਸੋ ਗੈਟਿੰਗ ਰਿਪੋਰਟ ਕਿ ਤੁਹਾਡੇ ਇੱਥੇ ਵੀ ਸੇਲ ਹੋ ਗਈ ਮਣੀ ਮੋਤੀ ਜੀ ਇੱਥੇ ਵੀ ਆ ਗਈ ਹੈ ਜੀ ਇਹ ਟ੍ਰਾਂਸਫਰਸ ਵੀ ਤੁਸੀਂ ਕਹੋ ਅਸੀਂ ਤਾਂ ਸ਼ੁਰੂ ਕੀਤੇ ਆ ਵੀ ਕੈਨ ਪੁੱਟ ਨਿਊ ਫੇਸਸ ਕਿ ਅਸੀਂ ਨਵੇਂ ਚੋਕਰੀਆਂ ਨਵੇਂ ਐਸਟਰ ਲਗਾਈਏ ਸਿਸਟਮ ਨੂੰ ਦੁਆਰਾ ਚੁਸ ਹੋ ਸਕੀ ਇਹ ਕੋ ਪਨਿਸ਼ਮੈਂਟ ਨਹੀਂ ਹੈ ਇਹ ਕੰਮ ਨਹੀਂ ਕਰਨ ਬੋਲਦੇ ਨੋ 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 ਕੁਝ ਰੈਕਸ਼ਨਸ ਦਾ ਸਰੋਏ ਸੀ ਕਿ ਆਂ ਦੇਵਤ ਵੀਰ ਵਰਟਡ ਬੈਕ ਉਹ ਵਿਚਾਰੇ ਮਲਾਇਮ ਗਏ ਸੀ ਮਲਾਇਮ ਰੋਜ਼ ਵੀ ਇਸ ਨੂੰ ਦੇਵਿੰਦਰ ਤੱਕ ਗਏ ਆ 25 ਤੋਂ ਬੰਜਾਮ ਮਲਾਇਮ ਰੋਜ਼ ਆ ਕੇ ਮਿਲਦੇ ਆ ਡੇਲੀ ਆਡੋਰ ਦੇ ਫਿਗਰਸ LI uh, get uh, get the request and then uh, in due course uh, as per the policy frame as you know accept kare hain as you know thoda ek keh dyo ki field de vich jehda gap hai officer sahaban te chote mazdooran oh badhega ya katega koi gap na cdn na hai na hovega saadi ek badi hierarchy hai yaar it is the only possible see ke saada bada closed system system hai possible's upar head constable head constable upar ASI ESR ਦੇ ਉੱਪਰ ਸਬ ਇਨਸਪੈਕਟਰ ਸਮੇ ਉੱਪਰ ਇਨਸਪੈਕਟਰ ਇਨਸਪੈਕਟਰ ਦੇ ਉੱਪਰ DSD DSD ਉੱਪਰ SSB and so on further uh, till the various DGSA ਅਸੀਂ ਦੇਲੀ ਆਪਣੀ ਫੋਰਸ ਦਾ ਮਤਲਬ ਹੈ ਕਿਸਟੋਇਡ ਹਾਂ ਦਾ ਉਹਦੇ ਅੰਦਰ ਕਨਸਟੇਬਲ ਵੀ ਆ ਉਹਦੇ ਦੇ ਹੈਡ ਕਨਸਟੇਬਲਸ ਨੇ ਉਹਦੇ ਅੰਦਰ NGO ਵੀ ਨੇ ਤੋਂ ਦੇਲੀ ਉਹ ਜਰਾਉਂ ਮਿਲਦਾ ਹੈ ਦੇਲੀ ਉਹ ਗੱਲ ਕਰਦਾ ਹਾਂ ਪ੍ਰੈਸ਼ਰ ਬਹੁਤ ਆਈ ਆਈ ਡੂ ਅਗਰੀ ਸਟਰੈਂਥ ਸਾਨੂੰ ਥੋੜੀ ਸਾਡੀ ਡਿਮੀਟ ਡਿਮੀਟ ਹੋਈ ਹੈ ਉਹੀ ਕੱਲ ਮੈਂ ਮਤਲਬ ਮਾਨਯੋਗ ਸੀਐਮ ਸਰ ਨੂੰ ਅਪੀਲ ਕੀਤਾ ਕਿ ਤਰੀਬਨ 10 ਹਜ਼ਾਰ ਤੋਂ ਤਰੀਕਾ ਸੇਮੈਂਟ ਸੁਣੇ ਨਾਲ ਦੀ ਵੀ 10 ਹਜ਼ਾਰ ਤੋਂ ਉਪਰ ਅਸੀਡ ਹੈ ਗਿਆ ਆ ਮੁਲਾਇਮ ਨਵੇਂ ਪਰ ਦੀ ਕਰਾਂਗੇ ਇਸ ਸਾਲ ਅਗਰ ਉਹ ਸਾ ਨਫਰੀ ਮਿਲ ਜਾਂਦੀ ਹੈ ਤਾਂ ਸਾਡੀ ਕਾਫੀ ਸਮੱਸਿਆ ਹੱਲ ਹੋ ਜੀ ਸਰਟੀਫਿਕੇਟ ਸੈਂਟਰ ਬਾਰੇ ਵੀ ਕੋਈ ਚਾਰ ਹਜ਼ਾਰ ਰਿਆ ਮੈਂ ਅੰਦਰ ਵੀ ਕੋਸ਼ਿਸ਼ ਕਰਦੇ ਨੇ ਸਰ ਨੂੰ ਕੋਰਪੋਰੇਟ ਇਹ ਵੀ ਕੱਲ ਡਿਸਕਸ ਹੋਇਆ ਜੀ ਆ ਦੀਵਸਾਲ ਮੇਰੀ ਜੀ ਸੀਮਤਾ ਦੀ ਕਿ ਅਸੀਂ ਉਹਨਾਂ ਸੈਂਟਰਸ ਨੂੰ ਵੀ ਠੀਕ ਕਰ ਰਹੇ ਹਾਂ ਅੱਜ ਮਹਿਲ ਅੱਜ ਇਹ ਵੀ ਸਟੇਟ ਲੈਵਲ ਦੀ ਮੀਟਿੰਗ ਸਗੀ ਉੱਥੇ ਇਸ ਇਸ਼ੂ ਸੇ ਹੈ ਡਿਪਾਰਟਮੈਂਟ ਦੀ ਪੁਲਿਸ ਦੀ ਬਾਕੀਆਂ ਦੀ ਜਿੱਥੇ ਜੇ ਉਸ ਕੋਈ ਉਪਾਈਆਂ ਜਾਂ ਕਮੀਆਂ ਨਜ਼ਰ ਆ ਰਹੀਆਂ ਤਾਂ ਉਹ ਵੀ ਇਹਦੇ ਸਿਸਟਮ ਨੇ ਲਗੋ ਮਾਨ ਲਿਓ ਸੀਐਮ ਸਾਹਿਬ ਦਾ ਵਨ ਡੇਟ ਬੜਾ ਕਲੀਅਰ ਹੈ ਯਾਰ ਉਹਨਾਂ ਦਾ ਬੜਾ ਕਲੀਅਰ ਸਾਨੂੰ ਡਾਇਰੈਕਸ਼ਨ ਨੇ ਕਿ ਨਸ਼ਿਆਂ ਨੂੰ ਠਲਵਾ ਦਿਓ ਜੇ ਕਿਤੇ ਮਾੜੀ-ਮੋਢੀ ਕੋਈ ਸ਼ਿਕਾਇਤ ਜਾਂ ਕਿਤੇ ਗੱਲ ਹੈ ਕਿ ਹੋਏ ਇਸ ਕਈ ਕਿਦਾਰ ਕਿ ਨਸ਼ਾ ਪਾਕਿਸਤਾਨ ਦੇ ਬਾਰਡਰ ਪਰੋਂ ਆਉਂਦਾ ਕਿ ਜ਼ਿਆਦਾ ਸਟੇਟਸ ਵਾਰ ਆਈ ਵਿਲ ਨਾਟ ਲਾਈਕ ਟੂ ਗੋ into those kind of trails that is not my domain mera kaam nahi honare recommend karna but one thing i can assure you on on part of the border police and para police ke assi apni range ch assi sadi zero tolerance policy hai against the drugs assi us pas se us vas se bach vachan banda pura zor apna laga dange to ensure ke e eda priti ya samajh choh ke dur hoye jeda drug da menace hai kathe jeda kar kee barbad ho gaye ne ya ਆਮੇ ਸਮਝ ਹੋ ਸਕਦੇ ਨਹੀਂ ਅਸੀਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਸੀ ਕ੍ਰੇਜ਼ ਦੇ ਪਿੰਡਾਂ 'ਚ ਸਰ ਤੁਸੀਂ ਇੱਕ ਕਮੇਟੀਆਂ ਬਣਾਈਆਂ ਸੀਗੀਆਂ ਕਾਫੀ ਮੁੰਹ ਤੇ ਕੰਮ ਕੀਤਾ ਸੀ ਪੁਲਿਸ ਨੇ ਕਿ ਕਾਫੀ ਇਨਫੋਰਮੇਸ਼ਨ ਵੀ ਤੁਹਾਨੂੰ ਆਉਣ ਲੱਗ ਪਈ ਸੀਗੀ ਬੂਥ ਲੈਵਲ ਕਮੇਟੀਆਂ ਤੇ ਸੋਰੀ ਉਹਨੂੰ ਵਿਲੇਜ ਲੈਵਲ ਕਮੇਟੀਆਂ ਸੀਗੀਆਂ ਨਾ ਵਿਲੇਜ ਲੈਵਲ ਹੈ ਨਾ ਮੀਡੀਆਸ ਉਹਨਾਂ ਦਾ ਰਿਸਪੌਂਸ ਕਿਵੇਂ ਜਿਆ ਬਹੁਤ ਅੱਛਾ ਜਿਆ ਦੇ ਆਰ ਸਟਿਲ ਡੂਇੰਗ ਅ ਵੈਰੀ ਗੁੱਡ ਜੌਬ ਦੇਖੋ ਜਿਵੇਂ ਪਿੱਛੇ ਜੰਮੂ 'ਚ ਜੰਮੂ ਜਾਂ ਗਠੂਆ ਸਾਈਡ ਤੇ ਕੋਈ ਇਨਸੀਡੈਂਟ ਹੋਏ ਤੋ ਅਸੀਂ ਉਹ ਆਪਣੀ ਕਮੇਟੀਆਂ ਨੂੰ ਦੁਬਾਰਾ ਐਕਟੀਵੇਟ ਕੀਤਾ ਐਂਡ ਯੂ ਫਾਊਂਡ ਕਿ ਦੇ ਵਾ ਪ੍ਰੀਟੀ ਐਕਟਿਵ ਉਹਨਾਂ ਨੂੰ ਦੁਬਾਰਾ ਕੰਟੈਕਟ ਕੀਤਾ ਗਿਆ ਆਰਮੀ ਦੇ ਬੀਐਸਐਫ ਦੇ ਔਰ ਸਾਡੇ ਆਫਸਰਸ ਇਕੱਠੇ ਗਏ ਮੀਟਿੰਗਾਂ ਕੀਤੀਆਂ ਸਭ ਕੁਝ ਕੀਤਾ ਐਂਡ ਯੂ ਫਾਊਂਡ ਦੈਟ ਦੇ ਆਰ ਡੂਇੰਗ ਅ ਵੈਰੀ ਗੁੱਡ ਜੌਬ ਉਹਨਾਂ ਨੂੰ ਦੁਬਾਰਾ ਬਰੀਫ ਕੀਤਾ ਗਿਆ ਐਂਡ ਦੇ ਆਰ ਡੂਇੰਗ ਪ੍ਰੀਟੀ ਵੈਲ ਐਂਡ ਜੇ ਸਾਨੂੰ ਕਿਤੇ ਕੋਈ ਕਮੀ ਨਜ਼ਰ ਆਏ ਕਿ ਅਸੀਂ ਕਰਾਂਗੇ ਬਾਰਡਰ ਦੇ ਵੀ ਅਸੀਂ ਬਿਲਕੁਲ ਅਲਰਟ ਆ ਜੀ ਬਿਲਕੁਲ ਅਸੀਂ ਅਲਰਟ ਆ ਆਰਮੀ ਬੀਐਸਐਫ ਐਂਡ ਪੰਜਾਬ ਪੁਲਿਸ ਐਂਡ ਅਦਰ ਏਜੰਸੀਜ਼ ਦੇ ਆਰ ਵਰਕਿੰਗ ਟੂਗੇਦਰ